ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਬਿਜਾਈ ਹੋ ਰਹੀ ਹੈ। ਕਾਫੀ ਵੱਡੇ ਏਰੀਏ 'ਚ ਬਿਜਾਈ ਦੇ ਵਿੱਚ ਸਮੱਸਿਆ ਆਈ ਹੈ, ਉੱਗਣ ਦੇ ਵਿੱਚ ਸਮੱਸਿਆ ਆਈ ਹੈ, ਕਿਉਂਕਿ ਵੱਡਾ ਏਰੀਆ ਸੁਪਰ ਸੀਡਰ ਦੇ ਨਾਲ ਬਿਜਾਈ ਹੋ ਰਿਹਾ ਅਤੇ ਮੈਂ ਉਸ ਇੰਪਲੀਮੈਂਟ ਨੂੰ ਕੋਈ ਜ਼ਿਆਦਾ ਚੰਗਾ ਵੀ ਨਹੀਂ ਸਮਝਦਾ। ਉਸ 'ਤੇ ਇੱਕ ਵੱਖਰੀ ਵੀਡੀਓ ਰਾਹੀਂ ਚਰਚਾ ਕਰਾਂਗੇ। ਪਰ ਪਛੇਤੀਆਂ ਕਿਸਮਾਂ ਜਿਨ੍ਹਾਂ ਦਾ ਤੁਸੀਂ ਥੋੜ੍ਹਾ ਜਿਹਾ ਵੱਧ ਬੀਜ ਪਾ ਕੇ ਵੀ ਵਧੀਆ ਝਾੜ ਲੈ ਸਕਦੇ ਹੋ। ਦੇਖੋ ਜੀ, ਸਟੈਂਡਰਡ ਤਾਂ ਸਟੈਂਡਰਡ ਹੁੰਦਾ। ਸਟੈਂਡਰਡ ਬਿਜਾਈ ਦਾ ਜਿਹੜਾ ਸਮਾਂ ਹੁੰਦਾ ਉਹ ਲਗਭਗ ਪਹਾੜੀ ਇਲਾਕਿਆਂ ਦੇ ਨਾਲ ਲੱਗਦਾ ਪੰਜਾਬ ਦਾ ਇਲਾਕਾ ਜਾਂ ਹਰਿਆਣੇ ਦਾ ਇਲਾਕਾ, ਠੰਡੇ ਇਲਾਕਿਆਂ ਦੇ ਵਿੱਚ ਪੱਚੀ ਅਕਤੂਬਰ ਤੋਂ ਬਿਜਾਈ ਸਹੀ ਮੰਨੀ ਜਾਂਦੀ ਹੈ ਅਤੇ ਵੀਹ ਨਵੰਬਰ ਤੱਕ ਸਾਰੀ ਬਿਜਾਈ ਜਿਹੜੀ ਉਹ ਚੰਗੀ ਸਮੇਂ ਦੇ ਵਿੱਚ ਬਿਜਾਈ ਹੋਈ ਮੰਨੀ ਜਾਂਦੀ ਹੈ। ਪਰ ਵੀਹ ਨਵੰਬਰ ਤੋਂ ਬਾਅਦ ਬਿਜਾਈ ਤੁਹਾਡੀ ਹੋ ਰਹੀ ਹੈ ਕਣਕ ਦੀ ਕਿਸੇ ਕਾਰਨ ਕਰਕੇ, ਤਾਂ ਆਹ ਕਿਸਮਾਂ ਨੂੰ ਪਹਿਲ ਦੇਣੀ ਹੈ। ਨੋਟ ਕਰੋ, ਪੀ ਬੀ ਡਬਲਯੂ ਅੱਠ ਸੌ ਛੱਬੀ ਬੀਜੀ ਜਾ ਸਕਦੀ ਹੈ। ਕਣਕ ਕੋਈ ਵੀ ਕਦੋਂ ਵੀ ਬੀਜੀ ਜਾ ਸਕਦੀ ਹੈ। ਇਹ ਸਮੱਸਿਆ ਨਹੀਂ ਹੈ ਕਿ ਕਣਕ ਉੱਗੇਗੀ ਨਹੀਂ, ਉਹਨੂੰ ਬੱਲੀ ਨਹੀਂ ਲੱਗੇਗੀ, ਇੱਦਾਂ ਦਾ ਕੁਛ ਨਹੀਂ ਹੈਗਾ। ਕਣਕ ਦੇ ਵਿੱਚ ਦੋ ਵੱਡੀਆਂ ਸਮੱਸਿਆਵਾਂ ਹੁੰਦੀਆਂ। ਜੇ ਘੱਟ ਸਮੇਂ ਵਾਲੀ ਕਿਸਮ, ਮਤਲਬ ਪਛੇਤੀ ਕਿਸਮ ਅਗੇਤੀ ਲੱਗ ਜਾਂਦੀ ਹੈ, ਤਾਂ ਵੱਧ ਤਾਪਮਾਨ ਕਰਕੇ ਨਾਲੀ ਚੜ੍ਹ ਸਕਦੀ ਹੈ, ਜਾਂ ਉਸ ਨੂੰ ਪਿਆ ਹੋਇਆ ਪਛੇਤਾ ਕੋਹਰਾ ਵੀ, ਅਗੇਤਾ ਅਗੇਤੀ ਗਰਮੀ ਵੀ ਉਹ 'ਤੇ ਬਹੁਤ ਜ਼ਿਆਦਾ ਮਾੜਾ ਅਸਰ ਕਰ ਸਕਦੀ ਹੈ। ਜੇ ਮੰਨ ਲਓ ਕੋਈ ਲੰਬੇ ਸਮੇਂ ਦੀ ਕਿਸਮ ਆ, ਖਾਸ ਕਰਕੇ ਇਸ ਵਾਰ ਡੀ ਬੀ ਡਬਲਯੂ ਤਿੰਨ ਸੌ ਸਤਾਈ ਦੀ ਵੱਡੇ ਏਰੀਏ ਵਿੱਚ ਕਾਸ਼ਤ ਹੋਈ ਆ, ਤਾਂ ਉਹੇ ਜਿਹੀ ਕਿਸਮ ਬਹੁਤ ਜ਼ਿਆਦਾ ਪਛੇਤੀ ਲੱਗਦੀ ਹੈਗੀ ਤਾਂ ਉਹ ਕਿਸਮ ਆਪਣਾ ਸਮਾਂ ਘਟਾ ਜਾਂਦੀ ਹੈਗੀ ਆ ਅਤੇ ਉਹ ਪਛੇ ਅਗੇਤੀ ਗਰਮੀ ਜਾਂ ਪਛੇਤੀ ਗਰਮੀ ਦਾ ਸ਼ਿਕਾਰ ਹੋ ਸਕਦੀ ਹੈ। ਪਰ ਜਿਹੜੀਆਂ ਕਿਸਮਾਂ ਹੁਣ ਦੇ ਸਮੇਂ ਵਿੱਚ ਵੀਹ ਨਵੰਬਰ ਤੋਂ ਲੈ ਕੇ ਸਾਰਾ ਨਵੰਬਰ ਬੀਜੀਆਂ ਜਾ ਸਕਦੀਆਂ, ਪੰਜ ਦਸ ਦਸੰਬਰ ਤੱਕ ਵੀ ਬੀਜੀਆਂ ਜਾ ਸਕਦੀਆਂ, ਉਹਨਾਂ ਕਿਸਮਾਂ ਦੇ ਵਿੱਚ ਇਹ ਪਹਿਲਾ ਨੰਬਰ ਰੱਖਦੀਆਂ। ਉਹਨਾਂ ਦੀ ਗਿਣਤੀ ਮੈਂ ਤੁਹਾਡੇ ਸਾਹਮਣੇ ਕਰਨ ਲੱਗਿਆ। ਅੱਠ ਸੌ ਛੱਬੀ ਲਾਈ ਜਾ ਸਕਦੀ ਹੈ, ਬੀਜ ਪੰਤਾਲੀ ਕਿੱਲੋ ਕਰ ਲੈਣਾ ਨਾਰਮਲ ਬਿਜਾਈ ਵਿੱਚ, ਸੁਪਰ ਸੀਡਰ ਦੇ ਵਿੱਚ ਪੰਜਾਹ ਕਿੱਲੋ ਕਰ ਲੈਣਾ, ਜਾਂ ਕਿਸੇ ਹੋਰ ਤਰੀਕੇ ਨਾਲ ਬਿਜਾਈ ਹੋ ਰਹੀ ਹੈ ਤਾਂ ਤੁਸੀਂ ਬੀਜ ਆਪਣੇ ਖੇਤ ਦੇ ਮੁਤਾਬਕ ਵਧਾ ਸਕਦੇ ਹੋ। ਪੀ ਬੀ ਡਬਲਯੂ ਪੰਜ ਸੌ ਪੰਜਾਹ ਵਰਤੀ ਜਾ ਸਕਦੀ ਹੈ ਜੀ, ਬੀਜ ਨੂੰ ਥੋੜ੍ਹਾ ਵਧਾ ਲੈਣਾ ਪੰਜ ਚਾਰ ਕਿੱਲੋ ਪ੍ਰਤੀ ਏਕੜ ਮਗਰ। ਅਠਾਈ ਇਕਵੰਜਾ ਕਣਕ ਜਿਹੜੀ ਕਿ ਕਾਫੀ ਪਹਿਲਾਂ ਆਈ ਸੀ, ਬੌਣੇ ਕੱਦ ਦੀ, ਲੋ ਬਾਇਓਮਾਸ, ਹਾਈ ਡੈਂਸਿਟੀ ਇਹਦੀ ਜਿਹੜੀ ਹੈ ਬਿਜਾਈ ਕੀਤੀ ਜਾਂਦੀ ਹੈ। ਰਾਜਸਥਾਨ ਦੇ, ਹਰਿਆਣੇ ਦੇ ਕਿਸਾਨ ਇਸ ਨੂੰ ਡਾਕਰ ਪੈਲੀ ਵਿੱਚ ਚੰਗੇ ਝਾੜ ਲਈ ਬਾਹਲੀ ਵਧੀਆ ਮੰਨਦੇ ਹੈਗੇ ਆ ਅਤੇ ਇਸ ਕਿਸਮ ਦਾ ਜਿਹੜਾ ਝਾੜ ਆ ਉਹ ਪ੍ਰਤੀ ਇੱਕ ਕਨਾਲ ਅੱਠ ਨੌ ਕਿੱਲੋ ਤੱਕ ਵੀ ਵਰਤਿਆ ਜਾ ਸਕਦਾ। ਅਗਰ ਤੁਹਾਡਾ ਅੱਠ ਕਨਾਲ ਦਾ ਕਿੱਲਾ ਹੈਗਾ ਤਾਂ ਇਹਦਾ ਸੱਤਰ ਕਿੱਲੋ ਤੱਕ, ਬਹੱਤਰ ਪਝੱਤਰ ਕਿੱਲੋ ਤੱਕ ਵੀ ਬੀਜ ਪਾਇਆ ਜਾ ਸਕਦਾ ਹੈ ਨਾਰਮਲ ਬਿਜਾਈ ਦੇ ਵਿੱਚ। ਉਦੋਂ ਵੱਧ ਘੱਟ ਵੀ ਕਰ ਸਕਦੇ ਹੈਗੇ ਹੋ, ਕਿਉਂਕਿ ਰੇਤਲੀਆਂ ਜ਼ਮੀਨਾਂ ਵਿੱਚ ਇਹਨੂੰ ਨਾ ਬਾਹਲਾ ਵਰਤਿਆ ਜਾਵੇ। ਜਿਹੜੀਆਂ ਜ਼ਮੀਨਾਂ ਵਿੱਚ ਪਾਣੀ ਨਹੀਂ ਰੁਕਦਾ, ਬਹੁਤ ਮੋਟਾ ਰੇਤਾ ਹੈਗਾ, ਉੱਥੇ ਫਿਰ ਇਸ ਨੇ ਬਹੁਤ ਘੱਟ ਗਰੋਥ ਕਰਨੀ ਹੈ, ਜਾਂ ਜਿਸ ਸਾਲ ਫੰਗਸ ਦਾ ਅਟੈਕ ਹੁੰਦਾ ਉਸ ਸਾਲ ਇਹਦਾ ਝਾੜ ਘੱਟ ਜਾਂਦਾ। ਅਦਰਵਾਈਜ਼ ਇਹ ਵੈਰਾਈਟੀ ਘੱਟ ਸਮੇਂ ਦੇ ਵਿੱਚ ਚੰਗਾ ਝਾੜ ਦੇ ਜਾਂਦੀ ਹੈਗੀ। ਇਹਦੀ ਤੂੜੀ ਕੋਈ ਜ਼ਿਆਦਾ ਵੱਡੀ ਕੁਆਂਟੀਟੀ 'ਚ ਨਹੀਂ ਬਣਦੀ, ਜਿਸ ਦੀ ਆਪਾਂ ਨੂੰ ਸ਼ਾਇਦ ਲੋੜ ਵੀ ਨਹੀਂ ਹੁਣ। ਡੀ ਬੀ ਡਬਲਯੂ ਦੋ ਸੌ ਬਾਈ ਲੇਟ ਲੈ ਕੇ ਜਾਈ ਜਾ ਸਕਦੀ। ਦੇਖੋ, ਕਿਸਮ ਤਾਂ ਕੋਈ ਵੀ ਕਦੋਂ ਵੀ ਬੀਜੀ ਜਾ ਸਕਦੀ ਹੈ, ਪਰ ਕੁਝ ਕਿਸਮਾਂ ਹੁੰਦੀਆਂ ਜਿਹੜੀਆਂ ਪਿਛਲੇ ਤਿੰਨ ਚਾਰ ਸਾਲਾਂ ਵਿੱਚ ਚੰਗੇ ਡਾਟੇ ਦੇ ਰਹੀਆਂ ਹੈਗੀਆਂ, ਤਾਂ ਉਹਨਾਂ ਦੇ ਵਿੱਚ ਇਹਦਾ ਨਾਮ ਆਉਂਦਾ ਹੈਗਾ। ਸ੍ਰੀ ਰਾਮ ਦੀ ਐਸ ਆਰ ਜ਼ੀਰੋ ਪੰਜ ਜਿਹੜੀ ਨਵੀਂ ਆਈ ਸੀ, ਪਿਛਲੇ ਵਾਰ ਟਰਾਇਲ ਹੋਈ ਸੀ, ਉਹਨੂੰ ਵੀ ਲਾਇਆ ਜਾ ਸਕਦਾ ਪਛੇਤੀ। ਡੀ ਬੀ ਡਬਲਯੂ ਇੱਕ ਸੌ ਤਿਹੱਤਰ ਇਹ ਬਣੀ ਹੀ ਪਛੇਤੀ ਲੱਗਣ ਵਾਲੀ ਸੀ। ਨਵੰਬਰ ਦਾ ਪਿਛਲਾ ਪੰਦਰਵਾੜਾ, ਨਵੰਬਰ ਦੇ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਇਹ ਵੈਰਾਈਟੀ ਲੱਗਣ ਵਾਸਤੇ ਬਣੀ ਸੀ। ਇਹਦਾ ਬੀਜ ਵੀ ਪੰਤਾਲੀ ਪੰਜਾਹ ਕਿਲੋ ਤੱਕ ਵਰਤਿਆ ਜਾ ਸਕਦਾ ਵੱਖੋ ਵੱਖਰੇ ਤਰੀਕਿਆਂ ਦੇ ਵਿੱਚ। ਤੀਹ ਛਿਆਸੀ ਪੁਰਾਣੀ ਕਿਸਮ ਹੈ ਜੀ, ਲੱਗ ਸਕਦੀ ਹੈ। ਸਾਰੇ ਪੰਜਾਬ ਦੇ ਵਿੱਚ ਕਿਸੇ ਵਾਰ ਇਹ ਏਰੀਆ ਲੱਗਿਆ ਸੀਗਾ ਇਹਦਾ, ਅਤੇ ਅਗੇਤਾ ਪਛੇਤਾ ਲੱਗਣ ਕਰਕੇ ਵੀ ਝਾੜ ਚੰਗੇ ਆਏ ਸੀ। ਤੁਸੀਂ ਵਰਤ ਸਕਦੇ ਹੋ ਇਹ, ਜਿੱਥੇ ਪਾਣੀ ਖੜ੍ਹਦਾ ਜ਼ਮੀਨਾਂ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਦੀ ਰੇਤਲੀ, ਭਾਰੀ, ਦਰਮਿਆਨੀ ਮਿੱਟੀ ਹੈ, ਬੀਜੀ ਜਾ ਸਕਦੀ ਹੈਗੀ ਹੈ। ਪੀ ਵੀ ਡਬਲਯੂ ਅੱਠ ਸੌ ਤਿੰਨ ਸਪੈਸ਼ਲੀ ਦੱਖਣੀ ਜ਼ਿਲ੍ਹਿਆਂ ਵਾਸਤੇ ਰਿਲੀਜ਼ ਕੀਤੀ ਗਈ ਸੀ ਪੀ ਏ ਯੂ ਦੀ, ਅੱਠ ਸੌ ਚੌਵੀ ਅਤੇ ਅੱਠ ਸੌ ਤਿੰਨ। ਇਹਨਾਂ ਕਿਸਮਾਂ ਦੇ ਵਿੱਚੋਂ ਜਿਹੜੀ ਅੱਠ ਸੌ ਤਿੰਨ ਕਿਸਮ ਹੈ, ਇਹਨੂੰ ਪਛੇਤੀ ਵਰਤਿਆ ਜਾ ਸਕਦਾ ਵੀਹ ਨਵੰਬਰ ਦੇ ਨੇੜੇ ਤੇੜੇ। ਪੀ ਬੀ ਡਬਲਯੂ ਸੱਤ ਸੌ ਸਤਵੰਜਾ, ਸੱਤ ਸੌ ਇਕਹੱਤਰ, ਸੱਤ ਸੌ ਸਤਵੰਜਾ ਤਿੰਨ ਕਿਸਮਾਂ ਖਾਸ ਕਰਕੇ ਬਹੁਤ ਜ਼ਿਆਦਾ ਲੇਟ ਬਿਜਾਈ ਵਾਸਤੇ, ਦਸੰਬਰ ਦੇ ਮਹੀਨੇ ਵਾਸਤੇ, ਈਵਨ ਕਿ ਲੋਹੜੀ ਵਾਲੇ ਦਿਨ ਵੀ ਸੱਤ ਸੌ ਸਤਵੰਜਾ ਨੰਬਰ ਜਿਹੜੀ ਕਣਕ ਆ ਬਿਜਾਈ ਕੀਤੀ ਜਾ ਸਕਦੀ ਹੈ। ਤੁਹਾਡਾ ਗੋਭੀ ਦਾ ਖੇਤ ਖਾਲੀ ਹੋ ਰਿਹਾ, ਮਟਰ ਦਾ ਖੇਤ ਖਾਲੀ ਹੋ ਰਿਹਾ, ਗਾਜਰਾਂ ਦਾ ਖੇਤ ਖਾਲੀ ਹੋ ਰਿਹਾ, ਜਾਂ ਕੋਈ ਹੋਰ, ਜਾਂ ਤੁਹਾਡੀ ਝੋਨੇ ਦੀ ਵਾਢੀ ਲੇਟ ਹੋਈ ਹੈ, ਜਾਂ ਖੇਤ ਵਾਤਰ ਨਹੀਂ ਆਇਆ, ਜਾਂ ਕਣਕ ਪਹਿਲਾਂ ਉੱਗਰੀ ਨਹੀਂ, ਤਾਂ ਆਹ ਸੱਤ ਸੌ ਸਤਵੰਜਾ, ਸੱਤ ਸੌ ਇਕਹੱਤਰ, ਸੱਤ ਸੌ ਬਵੰਜਾ ਇਹ ਤਿੰਨ ਕਿਸਮਾਂ ਨੂੰ ਵੀ ਪਹਿਲ ਦਿੱਤੀ ਜਾ ਸਕਦੀ ਹੈ। ਰੌਲਾ ਉੱਥੇ ਹੀ ਪੈਂਦਾ ਹੈਗਾ ਕਿ ਮਾਰਕੀਟ ਵਿੱਚੋਂ ਬੀਜ ਮਿਲੇਗਾ ਜਾਂ ਨਹੀਂ ਮਿਲੇਗਾ, ਯੂਨੀਵਰਸਿਟੀ ਤੋਂ ਬੀਜ ਮਿਲੇਗਾ ਜਾਂ ਨਹੀਂ ਮਿਲੇਗਾ। ਮੇਰਾ ਮਕਸਦ ਤੁਹਾਨੂੰ ਇੱਕ ਸਹੀ ਜਾਣਕਾਰੀ ਦੇਣਾ ਹੁੰਦਾ। ਮਾਰਕੀਟ ਦੇ ਵਿੱਚੋਂ ਚੀਜ਼ ਕੀ ਰੇਟ ਵਿਕ ਰਹੀ ਹੈ, ਕਿੱਥੇ ਮਿਲ ਰਹੀ ਹੈ, ਕਿੱਥੇ ਨਹੀਂ ਮਿਲ ਰਹੀ, ਇਹ ਇੱਕ ਵੱਖਰਾ ਹੀ ਵਿਸ਼ਾ ਰਹਿ ਜਾਂਦਾ ਹੈਗਾ। ਤੁਸੀਂ ਇਹਨਾਂ ਕਿਸਮਾਂ ਦੇ ਵਿੱਚੋਂ ਚੋਣ ਕਰਕੇ ਆਪਣੇ ਖੇਤ ਦੇ ਵਿੱਚ ਬਿਜਾਈ ਦੇ ਵਿੱਚ ਵਰਤ ਸਕਦੇ ਹੋ, ਚੰਗੇ ਝਾੜ ਆਉਣਗੇ। ਫਸਲ ਨੂੰ ਪਾਲਣ ਪੋਸ਼ਣ 'ਤੇ ਇੱਕ ਵੱਖਰੀ ਵੀਡੀਓ ਵਿੱਚ ਗੱਲਬਾਤ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਹੋਰ ਕਿਸੇ ਜਾਣਕਾਰੀ ਫੇਸਬੁੱਕ, ਇੰਸਟਾ, ਯੂਟਿਊਬ ਦੇ ਯੂਟਿਊਬ ਦੇ ਰਾਹੀਂ ਤੁਹਾਨੂੰ ਮਿਲਾਂਗੇ। ਤੁਸੀਂ ਉਸ 'ਤੇ ਬਣੇ ਰਹੋ। ਜਿਹੜਾ ਵੀ ਪਲੇਟਫਾਰਮ ਯੂਜ਼ ਕਰਦੇ ਹੋ, ਉਸ 'ਤੇ ਸਾਰੇ ਨੋਟੀਫਿਕੇਸ਼ਨ ਔਨ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.